ਇਹਨਾਂ ਦੀ ਹਾਰ ਦੀ ਖੁਸ਼ੀ ਜਿਹੜੀ ਹੈਗੀ ਆ ਪੰਜਾਬ 'ਚ ਮਨਾਈ ਜਾ ਰਹੀ ਹੈ। ਪੰਜਾਬ ਦੇ ਪਿੰਡਾਂ ਦੇ ਵਿੱਚ ਪੰਜਗਰਾਈਂ 'ਚ ਖੁਸ਼ੀ ਮਨਾਈ ਜਾ
ਤੇ ਅਸੀਂ ਮੰਗ ਕਰਦੇ ਹਾਂ ਕਿ ਜਿੰਨਾ ਤੱਕ ਸਾਡੇ ਸਾਡੇ ਕਬੀਲਿਆਂ ਦਾ ਜਿਹੜਾ ਕੋਟਾ ਲਾਗੂ ਨਾ ਕੀਤਾ ਤੇ ਨਹੀਂ ਦੋ ਹਜ਼ਾਰ ਸਤਾਈ ਤੱਕ ਵੀ ਇਹਨਾਂ ਨੂੰ ਵੱਡੀ ਹਾਰ ਦਾ ਮੂੰਹ ਜਿਹੜਾ ਪੰਜਾਬ ਦੇ ਵਿੱਚ ਵੀ ਦੇਖਣਾ ਪਊਗਾ।
ਇਹਨਾਂ ਬੱਚਿਆਂ ਦੀ ਲੜਾਈ ਅਸੀਂ ਲੜਦੇ ਹਾਂ ਵੀ ਇਹ ਬੱਚੇ ਛਿਆਹਠ ਪੈਂਤੀ ਦੇ ਬੱਚੇ ਆ, ਇੱਧਰ ਮਲਕੀਤ ਸਿੰਘ ਅ, ਖੜੇ ਆ ਪੰਜਗਰਾਈਂ ਦੇ, ਇਹ ਇਹ ਜਸਵੀਰ ਕੌਰ, ਇਹ ਵੀ ਪੰਜਗਰਾਈਂ ਦੀ ਬੇਟੀ ਹੈ। ਸਰਕਾਰ ਇਹ ਕਹਿੰਦੀ ਆ ਵੀ ਅਸੀਂ ਤਾਂ ਜਿਹੜੇ ਹੈਗੇ ਜੁੱਤੀ ਨਾਲ ਕੰਮ ਲੈਣਾ, ਅਸੀਂ ਜੁੱਤੀ ਨਾਲ ਲੋਕਾਂ ਨੂੰ ਜਿਹੜਾ ਹੈਗਾ ਖਦੇੜ ਕੇ ਅਸੀਂ ਇਹਨਾਂ ਦਾ ਕੋਟਾ ਕਾਟਾ ਨਹੀਂ ਦੇਣਾ।
ਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੰਜਗਰਾਈਂ ਕਲਾਂ ਵਿੱਚ। ਪਿੰਡ ਪੰਜਗਰਾਈਂ ਕਲਾਂ ਦੇ ਜੋ ਬਾਵਰੀਆ ਸਮਾਜ ਨਾਲ ਸੰਬੰਧਿਤ ਲੋਕ ਆ, ਇੱਥੋਂ ਦੇ ਵਸਨੀਕ ਆ, ਉਹ ਅੱਜ ਖੁਸ਼ੀ ਮਨਾ ਰਹੇ ਆ। ਖੁਸ਼ੀ ਕਿਉਂ ਮਨਾ ਰਹੇ ਆ? ਕਿਉਂਕਿ ਦਿੱਲੀ ਦੇ ਵਿੱਚ ਵੋਟਾਂ ਪਈਆਂ, ਜਿੱਥੋਂ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ ਆ ਔਰ ਆਮ ਆਦਮੀ ਪਾਰਟੀ ਨੇ ਹਾਰ ਦਾ ਮੂੰਹ ਵੇਖਣਾ ਪਿਆ। ਪਰ ਇਹ ਲੋਕ ਜਿਹੜੇ ਹੈਗੇ ਬਾਵਰੀਆ ਸਮਾਜ ਨਾਲ ਸੰਬੰਧਿਤ ਲੋਕ ਆ, ਇਹ ਕਿਉਂ ਖੁਸ਼ੀ ਮਨਾ ਰਹੇ ਆ ਕਿ ਆਮ ਆਦਮੀ ਪਾਰਟੀ ਹਾਰ ਗਈ?
ਇਹ ਹਾਰੇ ਦਿੱਲੀ ਦੇ ਵਿੱਚ ਹੈ ਤੇ ਇਹਨਾਂ ਦੀ ਹਾਰ ਦੀ ਖੁਸ਼ੀ ਜਿਹੜੀ ਹੈਗੀ ਆ ਪੰਜਾਬ 'ਚ ਮਨਾਈ ਜਾ ਰਹੀ ਹੈ। ਪੰਜਾਬ ਦੇ ਪਿੰਡਾਂ ਦੇ ਵਿੱਚ ਪੰਜਗਰਾਈਂ 'ਚ ਖੁਸ਼ੀ ਮਨਾਈ ਜਾ ਰਹੀ ਹੈ ਵੀ ਭਾਈ ਬੀਜੇਪੀ ਆਪਣੇ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਹਾਰ ਗਈ ਹੈ। ਕਿੰਨੀ ਵੱਡੀ ਗੱਲ ਹੈ ਵੀ ਉਹਨਾਂ ਦੀ ਹਾਰ ਦੀ ਖੁਸ਼ੀ, ਜਿੱਤ ਦੀ ਖੁਸ਼ੀ ਸਾਰੇ ਮਨਾਉਂਦੇ ਆ, ਆਪਾਂ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਹਾਰ ਦੀ ਖੁਸ਼ੀ ਮਨਾਉਂਦੇ ਆ ਵੀ ਇਹ ਹਾਰੇ ਆ, ਇਹ ਮਗਰੋਂ ਲੱਥੇ ਆ ਦਿੱਲੀ ਦੇ ਵਿੱਚ। ਪੰਜਾਬ ਦੇ ਵਿੱਚ ਵੀ ਜੇ ਕੋਟਾ ਇਹਨਾਂ ਨੇ ਨਾ ਦਿੱਤਾ, ਸਾਡਾ ਤੁਰੰਤ ਨਾ ਦਿੱਤਾ, ਹੁਣ ਭਗਵੰਤ ਮਾਨ ਕੋਲ ਫਾਈਲ ਪਈ ਹੈ। ਢਾਈ ਸਾਲ ਲੜਾਈ ਲੜਦਿਆਂ ਨੂੰ ਹੋ ਗਏ, ਫਾਈਲ ਥੱਲਿਓਂ ਤੁਰ ਕੇ ਜਾਵੜੀ ਵੀ ਕੀ ਗੱਲ ਵੀ ਜਿਹੜਾ ਇਹ ਕੋਟਾ ਕੱਟਤਾ, ਵਧਾਉਣਾ ਤਾਂ ਤੁਸੀਂ ਕੀ ਹੈ, ਸਾਡਾ ਜਿਹੜਾ ਮਿਲਦਾ ਸੀ ਉਹ ਵੀ ਕੱਟ ਦਿੱਤਾ ਤੇ ਉਹਦਾ ਉਹਦਾ ਦੱਸੋ ਕੁਝ ਵੀ ਨਹੀਂ ਕਰਨਾ ਤੁਸੀਂ।
ਮੈਂ ਜਸਪਾਲ ਸਿੰਘ ਪੰਜਗਰਾਈਂ ਗੱਲ ਕਰਾਂ ਕਿ ਸਾਡੇ ਅੱਜ ਕਿਉਂ ਖੁਸ਼ੀ ਮਨਾ ਰਹੇ ਬਾਵਰੀਆ ਸਮਾਜ ਦੀ ਧਰਮਸ਼ਾਲਾ ਦੇ ਸਾਡੇ ਲੋਕ, ਕਿ ਅੱਜ ਜਦੋਂ ਦਿੱਲੀ ਚੋਣਾਂ ਦੇ ਵਿੱਚ ਆਮ ਆਦਮੀ ਕੇਜਰੀਵਾਲ ਉਹਨਾਂ ਦੀ ਸਰਕਾਰ ਦੀ ਜਿਹੜੀ ਵੱਡੀ ਹਾਰ ਹੋਈ ਹੈ, ਉਹਦੀ ਖੁਸ਼ੀ ਮਨਾ ਰਹੇ ਆ ਸਾਡੇ ਬਾਵਰੀਆ ਸਮਾਜ ਦੇ ਵਿੱਚ।
ਕੀ ਲੋੜ ਪੈ ਗਈ ਵੀਰ ਜੀ ਤੁਹਾਨੂੰ ਖੁਸ਼ੀ ਮਨਾਉਣ ਦੀ?
ਕਿਉਂਕਿ ਪੰਦਰਾਂ ਨੌ ਦੋ ਹਜ਼ਾਰ ਬਾਈ ਨੂੰ ਇੱਕ ਪੰਜਾਬ ਦੀ ਆਮ ਆਦਮੀ ਸਰਕਾਰ ਨੇ ਇਹਨਾਂ ਜਿਹੜੀਆਂ ਮੁਕਤ ਜਾਤੀਆਂ ਦਾ, ਇਹਨਾਂ ਬਾ ਸਾਡੇ ਭਾਈਚਾਰਕ ਕਬੀਲਿਆਂ ਦਾ, ਬਾਵਰੀਆ, ਸਾਂਸੀ, ਬਾਜੀਗਰ ਜਿਹੜੇ ਜਾਤੀਆਂ ਜਿਹੜੀਆਂ ਪੰਜਾਬ ਦੀਆਂ, ਇਹਨਾਂ ਦਾ ਜਿਹੜਾ ਸਰਵਿਸ ਕੋਟਾ ਸੀ ਜਿਹੜਾ ਦੋ ਪਰਸੈਂਟ ਮਿਲਦਾ ਸੀ ਨੌਕਰੀਆਂ ਦਾ, ਉਹ ਉਹਨਾਂ ਨੇ ਬੰਦ ਕਰਤਾ। ਕਿਉਂਕਿ ਜਿਹੜੇ ਇੱਕੀ ਸਾਲਾਂ ਤੋਂ ਸਾਡੇ ਬੱਚਿਆਂ ਨੂੰ ਕੋਟਾ ਮਿਲ ਰਿਹਾ ਸੀ ਸਰਵਿਸ ਦੇ ਵਿੱਚ, ਨੌਕਰੀਆਂ ਦੇ ਵਿੱਚ, ਉਹ ਇਹਨਾਂ ਨੇ ਆਉਣ ਸਾਰ ਹੀ ਉਹ ਬੰਦ ਕੀਤਾ ਪਹਿਲਾਂ ਤਾਂ।
ਅਸੀਂ ਸੋਚਦੇ ਤਾਂ ਇਹ ਸੀਗੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਹੈ, ਵੋਟਾਂ ਪਾਈਆਂ ਤੇ ਇਹ ਸਾਡੀ ਜਿਹੜੀ ਹੈਗੀ ਦੋ ਪਰਸੈਂਟ ਕੋਟੇ ਨੂੰ ਵਧਾ ਕੇ ਪੰਜ ਪਰਸੈਂਟ ਕਰੂਗੀ, ਕਿਉਂਕਿ ਇਹਨਾਂ ਦਾ ਐਲਾਨ ਹੀ ਸੀ ਆਮ ਆਦਮੀ ਪਾਰਟੀ ਦਾ ਵੀ ਅਸੀਂ ਜਿਹੜਾ ਅਖੀਰ ਬੈਠਾ ਅਖੀਰਲੀ ਲਾਈਨ ਦੇ ਵਿੱਚ ਅਸੀਂ ਉਹਨੂੰ ਅੱਗੇ ਜਿਹੜਾ ਹੈਗਾ ਲਿਆਵਾਂਗੇ, ਅਸੀਂ ਉਹਦੇ ਹਿੱ- ਮੇਰਾ ਹਰਾ ਪੈਨ ਉਹਦੇ ਹਿੱਤ ਲਈ ਚੱਲੂਗਾ। ਤੇ ਇਹਨਾਂ ਨੇ ਡਾਕਟਰ ਭੀਮ ਰਾਓ ਅੰਬੇਡਕਰ ਦੀ ਵੀ ਫੋਟੋ ਇੱਕ ਪਾਸੇ ਲਾਈ, ਇੱਕ ਪਾਸੇ ਸ਼ਹੀਦ ਭਗਤ ਸਿੰਘ ਦੀ ਫੋਟੋ ਲਾਈ ਵੀ ਅਸੀਂ ਵਧੀਆ ਕੰਮ ਕਰਾਂਗੇ, ਇੱਕ ਬਦਲਾਅ ਲਿਆਵਾਂਗੇ ਪੰਜਾਬ ਦੇ ਵਿੱਚ। ਤੇ ਅਸੀਂ ਆਪਾਂ ਸਾਰਿਆਂ ਨੇ ਜਿਹੜਾ ਹੈਗਾ ਬਾਨਵੇਂ ਸੀਟਾਂ ਇਹਨਾਂ ਨੂੰ ਜਿਤਾ ਦਿੱਤੀਆਂ। ਜਦੋਂ ਸਰਕਾਰ ਇਹਨਾਂ ਦੀ ਬਣ ਗਈ ਤੇ ਸਭ ਤੋਂ ਪਹਿਲਾਂ ਜਿਹੜਾ ਹੈਗਾ ਸਾਡੇ ਤੇ ਇਹਨਾਂ ਨੇ ਹਰਾ ਪੈਨ ਸਾਡੇ ਖਿਲਾਫ ਚਲਾਇਆ ਇਹਨਾਂ ਨੇ।
ਅੱਜ ਬਾਵਰੀਆ ਸਮਾਜ ਚਾਹੇ ਮੁਕਤ ਕਬੀਲੇ ਪੰਜਾਬ ਦੇ ਖੁਸ਼ੀ ਕਿਉਂ ਮਨਾ ਰਹੇ ਆ? ਕਿਉਂਕਿ ਪਿਛਲੇ ਦੋ ਸਾਲ ਹੋ ਗਏ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਨੇ ਇਹਨਾਂ ਕਬੀਲਿਆਂ ਦਾ ਜਿਹੜਾ ਕੋਟਾ ਕੱਟਿਆ। ਅਸੀਂ ਬੜੀ ਲੰਬੀ ਲੜਾਈ ਲੜੀ ਉਸਦੀ, ਪਰ ਲੇਕਿਨ ਇਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ। ਇਸੇ ਸੰਬੰਧ ਦੇ ਵਿੱਚ ਮੈਂ ਦਿੱਲੀ ਦੇ ਵਿੱਚ ਵੀ ਵਿਮੁਕਤ ਜਾਤੀਆਂ ਵੱਲੋਂ ਉੱਥੇ ਪੰਜ ਦਿਨ ਲਗਾਤਾਰ ਉਹਨਾਂ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਿਹਾ ਤੇ ਉਹਨਾਂ ਝੁੱਗੀਆਂ ਝੌਂਪੜੀਆਂ ਦੇ ਵਿੱਚ ਇਹੀ ਪ੍ਰਚਾਰ ਕੀਤਾ ਕਿ ਇਹ ਜਿਹੜੀ ਆਮ ਆਦਮੀ ਸਰਕਾਰ ਕਹਿਲਾਉਣ ਵਾਲੀ ਹੈ ਕਿ ਅਸੀਂ ਆਮ ਆਦਮੀ ਦੀ ਗੱਲ ਕਰਦੇ ਹਾਂ, ਪਰ ਲੇਕਿਨ ਅੱਜ ਉਹ ਅਤੀ ਗਰੀਬ ਕਬੀਲੇ, ਅੱਜ ਉਹ ਝੁੱਗੀ ਝੌਂਪੜੀ ਵਾਲੇ ਲੋਕ, ਅੱਜ ਮੁਕਤ ਜਾਤੀਆਂ, ਬਾਵਰੀਆ, ਸਾਂਸੀ, ਬਾਜੀਗਰ ਲੋਕ, ਅੱਜ ਉਹਨਾਂ ਦਾ ਪੰਜਾਬ ਦੇ ਵਿੱਚ ਇਹਨਾਂ ਨੇ ਸਰਵਿਸ ਦਾ ਜਿਹੜਾ ਕੋਟਾ ਦੋ ਪਰਸੈਂਟ ਮਿਲਦਾ ਸੀ ਉਹ ਬੰਦ ਕਰਤਾ। ਇਹ ਹੋਰ ਕੀ ਦੇਣਗੇ ਇਹਨਾਂ ਜਾਤੀਆਂ ਨੂੰ? ਪਰ ਲੇਕਿਨ ਬੜੇ ਅੱਜ ਮੈਂ ਕਹਿੰਦਾ ਖੁਸ਼ੀ ਦੀ ਗੱਲ ਹੈ ਕਿ ਕਿ ਅਰਵਿੰਦ ਕੇਜਰੀਵਾਲ ਵੀ ਹਾਰ ਗਏ, ਸਿਸੋਦੀਆ ਜੀ ਵੀ ਹਾਰ ਗਏ, ਕਿਉਂਕਿ ਅੱਜ ਇਹਨਾਂ ਨੂੰ ਵੱਡੀ ਨਮੋਸ਼ੀ ਦਾ ਜਿਹੜਾ ਅੱਜ ਸਾਹਮਣਾ ਕਰਨਾ ਪਿਆ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਨੇ ਮੁਕਤ ਜਾਤੀਆਂ ਦਾ ਜਿਹੜਾ ਕੋਟਾ ਕੱਟਿਆ।
ਇਹ ਸਰਕਾਰਾਂ ਤਾਂ ਲੋਕਾਂ ਨੂੰ ਜਿਹੜਾ ਹੈਗਾ ਰੁਜ਼ਗਾਰ ਦਿੰਦੀਆਂ, ਲੋਕਾਂ ਦੇ ਬੱਚਿਆਂ ਨੂੰ ਨੌਕਰੀ ਤੇ ਰੱਖਦੀਆਂ, ਤੇ ਇਹਨਾਂ ਨੇ ਨੌਕਰੀ ਤੇ ਨਹੀਂ ਰੱਖਿਆ, ਇਹਨਾਂ ਨੇ ਕੋਟਾ ਕੱਟਿਆ। ਸਾਡੇ
ਇਹ ਕੋਟਾ ਕੱਟਣ ਦੇ ਬਾਵਜੂਦ ਵੀਰ ਜੀ ਤੁਸੀਂ ਕੋਈ ਮੈਮੋਰੰਡਮ ਵਗੈਰਾ ਸਰਕਾਰ ਨੂੰ ਕੋਈ ਦਿੱਤੀ, ਅਪੀਲ ਦਲੀਲ ਕੀਤੀ ਕੋਈ?
ਅਸੀਂ ਪੰਜਾਬ ਸਰਕਾਰ ਦਾ ਕੋਈ ਵੀ ਮੰਤਰੀ ਐਸਾ ਨਹੀਂ ਜਿਹੜਾ ਅਸੀਂ ਜਿਹਨੂੰ ਅਸੀਂ ਮੰਗ ਪੱਤਰ ਨਹੀਂ ਦਿੱਤਾ। ਸਾਰੇ ਮਿਨਿਸਟਰਾਂ ਨੂੰ, ਐਮ ਐਲ ਏ ਨੂੰ, ਸਾਰੇ ਜਿਹੜੇ ਹੈਗਾ ਸੀ ਐਮ ਨੂੰ, ਉਹਦੇ ਘਰ ਤੱਕ ਪ੍ਰਦਰਸ਼ਨ ਵੀ ਕੀਤੇ ਸੀ। ਚਾਰ ਮਹੀਨੇ ਲਗਾਤਾਰ ਜਿਹੜੀ ਭਲਾਈ ਮੰਤਰੀ ਜੀ ਨੇ ਕੋਟਾ ਇਹ ਸਾਡਾ ਦੇਣਾ ਬਲਜੀਤ ਕੌਰ, ਉਹਦੇ ਘਰ ਅੱਗੇ ਚਾਰ ਮਹੀਨੇ ਧਰਨਾ ਲਾਈ ਰੱਖਿਆ, ਪਰ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਮੁਕਤ ਕਬੀਲੇ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਾਡੇ।
ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਬਾਵਰੀਆ ਸਮਾਜ ਜਿੰਦਾਬਾਦ।
ਅਬ ਦਿੱਲੀ ਦੇ ਵਿੱਚ ਜਿਹੜੀ ਆਮ ਆਦਮੀ ਦੀ ਹਾਰ ਹੋਈ ਹੈ, ਉਹਦੀ ਖੁਸ਼ੀ ਮਨਾਈ ਹੈ ਤੇ ਅਸੀਂ ਅਹ, ਹੁਣ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਇਹ ਮੁਕਤੀ ਜਾਤੀਆਂ ਵੱਲੋਂ, ਪੰਜਾਬ ਦੇ ਕਬੀਲਿਆਂ ਵੱਲੋਂ ਇੱਕ ਪੰਜਾਬ ਦੀ ਆਮ ਆਦਮੀ ਗੌਰਮੈਂਟ ਨੂੰ ਇੱਕ ਚੇਤਾਵਨੀ ਵੀ ਦਿੰਦੇ ਆ ਕਿ ਜੇਕਰ ਸਾਡਾ ਇਹ ਕੋਟਾ ਬਹਾਲ ਨਾ ਕੀਤਾ ਤਾਂ ਅਸੀਂ ਇਸੇ ਤਰ੍ਹਾਂ ਇੱਕ ਇਹ ਇਹ ਲਹਿਰ ਬਣਾ ਕੇ ਸਾਡੇ ਕਬੀਲਿਆਂ ਦੇ ਇੱਕ ਜਥੇਬੰਦਕ ਢਾਂਚੇ ਦੇ ਤੌਰ ਤੇ ਸਾਰੀਆਂ ਇਹ ਜਾਤੀਆਂ ਨੂੰ ਨਾਲ, ਜਿਹਨੇ ਸਾਡੇ ਕਬੀਲੇ ਆ, ਸਾਂਸੀ ਹੈ, ਬਾਜੀਗਰ ਹੈ, ਬੌਰੀਏ, ਮੇਨ ਮੇਨ ਮੁੱਖ ਤੌਰ ਤੇ ਇਹ ਹੈ ਜਿਨ੍ਹਾਂ ਦੀ ਵੱਡੀ ਆਬਾਦੀ ਹੈ, ਅਸੀਂ ਸਾਰੇ ਪੰਜਾਬ ਦੇ ਵਿੱਚ ਪਿੰਡ ਪਿੰਡ ਜਾਵਾਂਗੇ ਆਪਦੀ ਲਹਿਰ ਬਣਾ ਕੇ। ਜਿੰਨੇ ਤੱਕ ਸਾਡਾ ਇਹ ਕੋਟਾ ਨਹੀਂ ਮਿਲਦਾ, ਅਸੀਂ ਇਹਨਾਂ ਦੇ ਖਿਲਾਫ ਚੱਲਾਂਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਵੀ ਪੰਜਾਬ ਦੇ ਵਿੱਚ ਇੱਥੋਂ ਜਿਹੜਾ ਮੈਂ ਕਹਿੰਦਾ ਇਹਨਾਂ ਦਾ ਸੁਪਨਾ ਜਿਹੜਾ ਕਿ ਇੱਥੋਂ ਸਾਫ਼ ਕਰ ਦਿਆਂਗੇ ਇਹਨਾਂ ਨੂੰ। ਪ- ਪ- ਜਿਵੇਂ ਦਿੱਲੀ 'ਚ ਅੱਜ ਹੋਏ ਆ, ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚੋਂ ਵੀ ਆਮ ਆਦਮੀ ਦੀ ਸਰਕਾਰ ਆ ਜਾਣਾ ਕਹਿਣਾ ਇੱਕ ਤੁਸੀਂ ਦੇਖੋਗੇ ਜਦੋਂ ਦੋ ਹਜ਼ਾਰ ਸਤਾਈ ਆਇਆ ਤੇ ਇੱਥੋਂ ਪੂਰੀ ਤਰ੍ਹਾਂ ਇਹ ਹਾਰ ਦਾ ਮੂੰਹ ਇਹਨਾਂ ਨੂੰ ਦੇਖਣਾ ਪਊਗਾ ਜੀ।
ਬਸ ਇੰਨਾ ਹੀ ਕੰਮ ਜਿਹੜਾ ਹੋਈ ਕਰੀ ਜਾਂਦੇ ਜਿਹੜਾ ਹੋਰ ਤੂੰ ਉਹਦੇ ਖਿਆਲ ਖੜ ਕੇ ਕੋਲੇ ਖੜੇ।